ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਆਪਾਂ ਅੱਜ ਫੇਰ ਇੱਕ ਨਵੀਂ ਵੀਡੀਓ ਦੇ ਨਾਲ ਆਏ ਆ ਤੇ ਪਹਿਲਾਂ ਤਾਂ ਰਖੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਭੈਣ ਭਰਾਵਾਂ ਨੂੰ। ਤੇ ਆਪਾਂ ਤੁਹਾਡੇ ਲਈ ਵਧੀਆ ਆਫਰ ਲੈ ਕੇ ਆਏ ਆ ਰਖੜੀ ਸਪੈਸ਼ਲ। ਪਹਿਲਾਂ ਆਪਾਂ ਕਿਸ ਰੇਂਜ ਤੋਂ ਸ਼ੁਰੂ ਕਰੀਏ? ਲੋ ਜੀ, ਪਹਿਲਾਂ ਤਾਂ ਆਪਾਂ ਇਸ ਰੇਂਜ ਤੋਂ ਸ਼ੁਰੂ ਕਰਾਂਗੇ ਜੀ। ਕੋਟਨ ਦਾ ਫੈਬਰਿਕ ਰਹਿਣ ਵਾਲਾ ਆ, ਨਵਾਂ ਫੈਬਰਿਕ ਆਇਆ। ਸਿਰਫ ਤੇ ਸਿਰਫ ਆਪਾਂ ਤੁਹਾਨੂੰ ਦੇ ਦਾਂ ਆਏ ਆ 300 ਰੁਪਏ ਦਾ ਸੂਟ, ਪੂਰਾ 300 ਰੁਪਏ ਦਾ ਸੂਟ ਜੇ, ਜਿੱਥੇ ਮਰਜ਼ੀ ਮੰਗਾ ਲਓ। ਕਲਰ ਆਪਸ਼ਨ ਦੀ ਗੱਲ ਕਰਾਂ, ਕਲਰ ਆਪਸ਼ਨ ਬਹੁਤ ਹੀ ਸੋਹਣੇ ਰਹਿਣ ਵਾਲਾ, ਬਲੈਕ ਕਲਰ ਰਹਿਣ ਵਾਲਾ, ਮੋਰ ਪੰਖੀ ਰਹਿਣ ਵਾਲਾ, ਗ੍ਰੀਨ ਕਲਰ ਰਹਿਣ ਵਾਲਾ ਤੇ ਇਹਦੇ 'ਚ ਨੇਵੀ ਬਲੂ ਕਲਰ ਰਹਿਣ ਵਾਲਾ। ਛੇਤੀ ਛੇਤੀ ਕਰ ਲਓ ਆਰਡਰ, ਸਿਰਫ ਤੇ ਸਿਰਫ ਕਿੰਨੇ ਰੁਪਏ ਦਾ? ਓਨਲੀ 300 ਰੁਪਏ ਦਾ ਲੈ ਜਾਓ। ਹਾਂਜੀ, ਜਿਹੜੇ ਮੈਂ ਨੈਕਸਟ ਲੈ ਕੇ ਆਇਆ ਤੁਹਾਡੇ ਵਾਸਤੇ, ਨੈਕਸਟ ਰਾਖੀ ਸਪੈਸ਼ਲ। ਲੋ ਜੀ, ਲੋ ਜੀ, ਕਰੇਪ ਸਿਲਕ ਦੇ ਉੱਤੇ ਆਰਟੀਕਲ ਰਹਿਣ ਵਾਲਾ ਆ। ਰਾਖੀ ਸਪੈਸ਼ਲ ਕਰਲੀ ਕਨਸੈਪਟ ਲੈ ਕੇ ਆਇਆ। ਨੈਕ ਤੇ ਵਰਕ ਦੇਖ ਲਓ, ਦੁਪੱਟਾ ਦੇਖੋ, ਲੈਸ ਵਗੈਰਾ ਲੱਗੀ ਹੋਏਗੀ ਦੁਪੱਟੇ ਦੇ ਉੱਤੇ। ਲੋ ਜੀ, ਕਲਰ ਆਪਸ਼ਨ ਦੀ ਗੱਲ ਕਰੀਏ, ਕਲਰ ਆਪਸ਼ਨ ਤੁਹਾਨੂੰ ਮਿਲ ਜਾਣਗੇ। ਇਹਦੇ 'ਚ ਤੁਹਾਨੂੰ ਨੇਵੀ ਬਲੂ ਮਿਲ ਜਾਏਗਾ, ਮਸਟਰਡ ਮਿਲ ਜਾਏਗਾ, ਰੈੱਡ ਕਲਰ ਮਿਲ ਜਾਏਗਾ ਤੇ ਇਹਦੇ 'ਚ ਤੁਹਾਨੂੰ ਗ੍ਰੀਨ ਕਲਰ ਮਿਲ ਜਾਏਗਾ। ਇਸੇ ਦੇ ਵਿੱਚ ਆਪਾਂ ਇੱਕ ਹੋਰ ਡਿਜ਼ਾਈਨ ਲੈ ਕੇ ਆਏ ਆ, ਸੇਮ ਰੇਟ ਦੇ ਵਿੱਚ ਰਹਿਣ ਵਾਲਾ ਜੀ। ਇਹ ਲਓ, ਕੁਝ ਇਸ ਤਰ੍ਹਾਂ ਦਾ ਰਹਿਣ ਵਾਲਾ ਹੈ, ਕੋਟਨ ਦਾ ਸੂਟ ਰਹਿਣ ਵਾਲਾ ਨੈਕ ਦੇ ਉੱਤੇ ਤੇ ਤੁਹਾਨੂੰ ਦੁਪੱਟਾ ਵੀ ਤੁਹਾਨੂੰ ਕੁਝ ਇਸ ਤਰ੍ਹਾਂ ਦਾ ਮਿਲਣ ਵਾਲਾ ਆ। ਛੇਤੀ ਛੇਤੀ ਆਰਡਰ ਕਰ ਸਕਦੇ ਹੋ। ਸਿਰਫ ਤੇ ਸਿਰਫ ਜਿਹੜੀ ਮੈਂ ਰੇਟ ਦੀ ਗੱਲ ਕਰਾਂ, ਰੇਟ ਤਾਂ ਸਿਰਫ ਤੇ ਸਿਰਫ ਰਹਿਣ ਵਾਲਾ 495 ਰੁਪਏ ਦੇ ਵਿੱਚ। 495 ਰੁਪਏ ਦੇ ਵਿੱਚ ਸਕਰੀਨਸ਼ਾਟ ਮਾਰੋ, ਜਿੱਥੇ ਮਰਜ਼ੀ ਮੰਗਾਓ ਤੇ ਰੇਟ ਤੋਂ ਕੋਈ ਲੈ ਕੇ ਰੇਟ ਇਹਦੇ 'ਚ ਕੋਈ ਘਟੇਗਾ ਵਧੇਗਾ ਨਹੀਂ, ਹੋਲਸੇਲ ਰੇਟ ਦੇ ਵਿੱਚ ਆਪਾਂ ਡੀਲ ਕਰਾਂਗੇ। ਤੁਹਾਨੂੰ 495 ਰੁਪਏ ਦੇ ਵਿੱਚ ਸੂਟ ਮਿਲਦਾ ਤੇ ਲਿਆਇਓ, ਨਹੀਂ ਮਿਲਦਾ ਤਾਂ ਤੁਹਾਡਾ ਭਰਾ Multani.collection ਤੇ ਬੈਠਾ ਆ ਮੰਨੂ। ਛੇਤੀ ਛੇਤੀ ਕਰ ਲਓ ਆਰਡਰ, ਸਿਰਫ ਤੇ ਸਿਰਫ 495 ਰੁਪਏ ਦੇ ਵਿੱਚ। ਜੇ ਕਲਰ ਆਪਸ਼ਨ ਦੀ ਗੱਲ ਕਰੀਏ, ਮੋਰ ਪੰਖੀ ਮਿਲ ਜੇਗਾ, ਇਹਦੇ 'ਚ ਤੁਹਾਨੂੰ ਮਰਜੈਂਟਾ ਕਲਰ ਮਿਲ ਜੇਗਾ, ਇਹਦੇ ਤੇ ਤੁਹਾਨੂੰ ਮਿਲ ਜੇਗਾ ਵਾਈਨ ਕਲਰ ਤੇ ਇਹਦੇ ਤੁਹਾਨੂੰ ਮਿਲ ਜੇਗਾ ਮਸਟਰਡ ਕਲਰ। ਛੇਤੀ ਛੇਤੀ ਕਰ ਲਓ ਆਰਡਰ, ਸਿਰਫ ਤੇ ਸਿਰਫ 9 ਸੂਟ ਦਾ ਪੈਕ ਜੇ 495 ਰੁਪਏ ਦੇ ਵਿੱਚ ਰਖੜੀ ਦੇ, ਜਿੱਥੇ ਮਰਜ਼ੀ ਦੋ ਭੈਣਾਂ ਨੂੰ ਰਖੜੀ ਆਫਰ। ਛੇਤੀ ਛੇਤੀ ਕਰ ਲਓ ਆਰਡਰ, 495। ਹਾਂਜੀ, ਜਿਹੜੀ ਮੈਂ ਨੈਕਸਟ ਲੈ ਕੇ ਆਇਆ ਵਾਂ ਤੁਹਾਡੇ ਵਾਸਤੇ, ਨੈਕਸਟ ਰਹਿਣ ਵਾਲਾ ਆ ਬਹੁਤ ਹੀ ਵਧੀਆ ਗ੍ਰੀਨ ਕਲਰ ਦਾ ਸੂਟ, ਕਰੇਪ ਸਿਲਕ ਦੇ ਉੱਤੇ, ਨੈਕ ਤੇ ਵਰਕ ਰਹਿਣ ਵਾਲਾ ਹੈ, ਘੇਰੇ ਦੇ ਉੱਤੇ ਮੋਰਨੀ ਵਾਲਾ ਡਿਜ਼ਾਈਨ ਰਹਿਣ ਵਾਲਾ ਆ ਤੇ ਦੁਪੱਟਾ ਤੁਹਾਨੂੰ ਦਾਂਗੇ ਆਪਾਂ ਸ਼ਿਫੋਨ ਦਾ ਕੱਟ ਵਰਕ ਮੋਰਨੀ ਸਟਾਈਲ ਦੇ ਵਿੱਚ। ਛੇਤੀ ਛੇਤੀ ਕਰ ਸਕਦੇ ਹੋ ਤੁਸੀਂ ਆਰਡਰ। ਆਹ ਦੇਖੋ ਜੀ, ਇਹਦੇ 'ਚ ਜਿਹੜੀ ਮੈਂ ਕਲਰ ਆਪਸ਼ਨ ਦੀ ਗੱਲ ਕਰਾਂ, ਕਲਰ ਆਪਸ਼ਨ ਰਹਿਣ ਵਾਲਾ ਆ ਤੋਤੀਆ ਕਲਰ ਰਹਿ ਜਾਏਗਾ, ਇਹਦੇ 'ਚ ਤੁਹਾਨੂੰ ਮਿਲ ਜਾਏਗਾ ਵਾਈਨ ਕਲਰ ਮਿਲ ਜਾਏਗਾ, ਮਰਜੈਂਟਾ ਕਲਰ ਮਿਲ ਜਾਏਗਾ ਤੇ ਤੁਹਾਨੂੰ ਮੋਰ ਪੰਖੀ ਕਲਰ ਮਿਲ ਜਾਏਗਾ। ਇਸ ਦੇ ਨਾਲ ਆਪਾਂ ਇੱਕ ਹੋਰ ਡਿਜ਼ਾਈਨ ਦੀ ਗੱਲ ਕਰੀਏ ਤੇ ਇਹ ਦੂਜਾ ਡਿਜ਼ਾਈਨ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਆਪਾਂ। ਲੋ ਜੀ, ਦੂਜਾ ਡਿਜ਼ਾਈਨ ਇਸ ਤਰ੍ਹਾਂ ਦਾ ਰਹਿਣ ਵਾਲਾ ਆ।
ਲੋ ਜੀ, ਆ ਵੀ ਤੁਹਾਨੂੰ ਕਰੇਪ ਸਿਲਕ ਦੇ ਉੱਤੇ ਮਿਲਣ ਵਾਲਾ ਆ, ਘੇਰਾ ਵਰਕ, ਘੇਰਾ ਵਰਕ ਮਿਲਣ ਵਾਲਾ। ਸਿਰਫ ਤੇ ਸਿਰਫ ਇਹਦੇ 'ਚ ਤੁਹਾਨੂੰ ਮਿਲੇਗਾ ਕੰਟਰਾਸਟ ਦੁਪੱਟਾ, ਕੰਟਰਾਸਟ ਦੁਪੱਟਾ ਸ਼ਿਫੋਨ ਦਾ ਕੱਟ ਵਰਕ ਦੇ ਵਿੱਚ। ਰੇਟ ਸਿਰਫ ਤੇ ਸਿਰਫ ਜਿਹੜਾ ਜੈਨੂਅਨ ਰਹਿਣ ਵਾਲਾ ਆ 695 ਰੁਪਏ ਦੇ ਵਿੱਚ। 695 ਰੁਪਏ ਦੇ ਵਿੱਚ ਤੁਸੀਂ ਚੱਕ ਸਕਦੇ ਹੋ 8 ਸੂਟ। ਛੇਤੀ ਛੇਤੀ ਕਰ ਲਓ ਆਰਡਰ। ਸਿਰਫ ਤੇ ਸਿਰਫ ਮੁਲਤਾਨੀ ਟ੍ਰੈਂਡਿੰਗ ਕਲੈਕਸ਼ਨ ਢਕਾਂਸੂ ਰੋਡ ਰਾਜਪੁਰਾ ਦੇ ਵਿੱਚ ਮਿਲੇਗਾ 695 ਰੁਪਏ ਦੇ ਵਿੱਚ। ਜੇਕਰ ਬਾਹਰ ਗੱਲ ਕਰੀਏ ਤਾਂ ਆਹੀ 800, 900, 1000, 1200, 1500 ਦਾ ਸੂਟ ਆ, ਪਰ ਮੁਲਤਾਨੀ ਕਲੈਕਸ਼ਨ ਮਿਲੇਗਾ 695 ਰੁਪਏ ਦੇ। ਸਕਰੀਨਸ਼ਾਟ ਮਾਰੋ ਤੇ ਸਾਡੀ ਦੁਕਾਨ ਤੇ ਵਿਜ਼ਿਟ ਕਰੋ ਤੇ ਸੂਟ ਮੰਗਾਓ। ਹਾਂਜੀ, ਜਿਹੜੀ ਨੈਕਸਟ ਵੈਰਾਈਟੀ ਲੈ ਕੇ ਆਇਆ ਮੈਂ, ਭੈਣਾਂ ਦੀ ਡਿਮਾਂਡ ਆ ਰਹੀ ਸੀ ਕਿ ਭਾਜੀ ਸਾਨੂੰ ਚਾਹੀਦੇ ਨੇ ਸਲਵਾਰਾਂ ਤੇ ਕਢਾਈਆਂ, ਜੋ ਕਿ ਅੱਜ ਕੱਲ੍ਹ ਟ੍ਰੈਂਡਿੰਗ 'ਚ ਚੱਲ ਰਿਹਾ ਰੋਲਾ, ਤੇ ਆਪਾਂ ਅੱਜ ਕਰਤੇ ਸਾਰੇ ਰੋਲੇ ਖਤਮ। ਲੋ ਜੀ, ਅੱਜ ਤੋਂ ਲੈ ਕੇ ਕੋਈ ਰੋਲਾ ਨਹੀਂ ਰਹੇਗਾ। ਲੋ ਜੀ, ਮਸਲੀਨ ਦੇ ਉੱਤੇ ਲੈ ਕੇ ਆਏ ਆ ਆਪਾਂ ਪੋਂਚਿਆਂ ਤੇ ਵਰਕ। ਪਹਿਲਾਂ ਤਾਂ ਸ਼ਰਟ ਵਿਖਾਵਾਂਗਾ ਤੁਹਾਨੂੰ। ਸ਼ਰਟ ਰਹਿਣ ਵਾਲੀ ਹੈ ਪ੍ਰਿੰਟਡ। ਲੋ ਪ੍ਰਿੰਟ ਦੇਖੋ, ਤੇ ਇਹਦੇ 'ਚ ਤੁਹਾਨੂੰ ਦਾਂਗੇ ਆਪਾਂ ਸਲਵਾਰ ਵਰਕ, ਸਲਵਾਰ ਵਰਕ ਦਾ ਰਹਿਣ ਵਾਲਾ ਜੇ ਸੂਟ। ਤੇ ਇਹਦੇ 'ਚ ਤੁਹਾਨੂੰ ਦਾਂਗੇ ਦੁਪੱਟਾ ਆਪਾਂ ਮਸਲੀਨ ਦਾ। ਛੇਤੀ ਛੇਤੀ ਕਰ ਲਓ ਆਰਡਰ, ਰੇਟ ਮੈਂ ਦੱਸਣਾ ਬਾਅਦ ਦੇ ਵਿੱਚ। ਇੱਕ ਆਰਟੀਕਲ ਆਪਾਂ ਇਹਦੇ 'ਚ ਕਲਰ ਆਪਸ਼ਨ ਦੇਖੋ ਜੀ, ਕਲਰ ਆਪਸ਼ਨ ਰਹਿਣ ਵਾਲੀ ਆ ਕੁਝ ਇਸ ਤਰ੍ਹਾਂ ਦੀ, ਠੀਕ ਹੈ। ਨੈਕਸਟ ਦੇ ਵਿੱਚ ਇੱਕ ਤੁਹਾਨੂੰ ਆਪਾਂ ਚੀਜ਼ ਦਿਖਾਉਣ ਜਾ ਰਹੇ ਹਾਂ, ਇੱਕ ਹੋਰ ਚੱਕੋ। ਮਸਲੀਨ ਦੀ ਰਹਿਣ ਵਾਲੀ ਜੇ ਸ਼ਰਟ ਤੇ ਸਲਵਾਰ ਵਰਕ ਦੇਖ ਲਓ ਇਹਦਾ। ਤੇ ਇਹਦੇ 'ਚ ਇੱਕ ਪਲੱਸ ਪੁਆਇੰਟ ਮੈਂ ਹੋਰ ਦਿਖਾਵਾਂਗਾ। ਲੋ ਜੀ, ਸਲਵਾਰ ਵਰਕ ਦੇਖ ਲਓ ਤੇ ਦੁਪੱਟਾ ਦਾਂਗੇ ਆਪਾਂ ਕੋਟੇ ਡੋਰੀਏ ਦਾ, ਕੋਟੇ ਡੋਰੀਏ ਦਾ ਪ੍ਰਿੰਟਡ ਦੁਪੱਟਾ ਰਹਿਣ ਵਾਲਾ ਤੇ ਇਹਦੇ 'ਚ ਆਪਾਂ ਲਾ ਦਿਆਂਗੇ ਮੇਲਾ। ਕਲਰ ਆਪਸ਼ਨ ਦੀ ਗੱਲ ਕਰੀਏ ਤਾਂ ਕਲਰ ਆਪਸ਼ਨ ਬਹੁਤ ਹੀ ਸੋਹਣੇ ਨੇ। ਲੋ ਜੀ, ਸਿਰਫ ਤੇ ਸਿਰਫ ਐ ਲੋ, ਐ ਲੋ, ਜਿੰਨੇ ਮਰਜ਼ੀ ਚੱਕੋ ਸੂਟ ਮੁਲਤਾਨੀ ਕਲੈਕਸ਼ਨ ਤੇ। ਰੇਟ ਸਿਰਫ ਤੇ ਸਿਰਫ 835 ਰੁਪਏ ਹੋਲਸੇਲ ਪ੍ਰਾਈਸ ਦੇ ਵਿੱਚ ਹੈ। ਕੋਈ ਲੋਕਾਂ ਵਾਂਗੂ ਅਸੀਂ 1200 ਨਹੀਂ ਮੰਗਦੇ, ਕੋਈ 1300 ਨਹੀਂ ਮੰਗਦੇ। 835 ਰੁਪਏ ਦਾ ਸੂਟ ਲੈ ਜਾਓ ਮੁਲਤਾਨੀ ਕਲੈਕਸ਼ਨ ਤੇ। ਜੇਕਰ ਕਿਸੇ ਨੇ ਨਹੀਂ ਆਣਾ ਤਾਂ ਸਾਨੂੰ ਸਕਰੀਨਸ਼ਾਟ ਮਾਰੋ ਤੇ ਸੂਟ ਅਸੀਂ ਤੁਹਾਨੂੰ WhatsApp ਤੇ ਦਿਖਾਵਾਂਗੇ ਕਿ ਤੁਸੀਂ ਆਪਣਾ ਆਰਡਰ ਪਾ ਸਕਦੇ ਹੋ, ਜਿੱਥੇ ਮਰਜ਼ੀ ਮੰਗਾ ਲਓ 835 ਰੁਪਏ ਦੇ ਵਿੱਚ। ਠੀਕ ਹੈ ਜੀ, ਛੇਤੀ ਛੇਤੀ ਕਰ ਲਓ ਆਰਡਰ। ਹਾਂਜੀ, ਜਿਹੜਾ ਨੈਕਸਟ ਲੈ ਕੇ ਆਇਆ ਮੈਂ, ਨੈਕਸਟ ਦੇ ਉੱਤੇ ਰਹਿਣ ਵਾਲਾ ਆ, ਦੇਖੋ ਡਾਰਕ ਚਾਰਟ ਲੈ ਕੇ ਆਇਆ ਤੁਹਾਡੇ ਵਾਸਤੇ ਮੈਂ। ਕੱਪੜਾ ਬੜਾ ਹੀ ਪਿਆਰਾ ਸ਼ਿਮਰ ਦਾ ਰਹਿਣ ਵਾਲਾ ਏ, ਸ਼ਿਮਰ ਦਾ ਕੱਪੜਾ ਰਹਿਣ ਵਾਲਾ ਤੇ ਨੈਕ ਤੇ ਡਿਜ਼ਾਈਨ ਦੇਖ ਲਓ, ਦੁਪੱਟਾ ਦੇਖ ਲਓ। ਰੇਟ ਮੈਂ ਜਿਹੜਾ ਬੋਲਣ ਵਾਲਾ ਰੇਟ ਬੜਾ ਹੀ ਮਿੱਠਾ ਜਿਹਾ ਰੇਟ ਏ, ਬਹੁਤ ਹੀ ਮਿੱਠਾ ਰੇਟ ਏ। ਲਓ ਜੀ ਚੱਕੋ, ਕਲਰ ਵਾਈਨ ਮਿਲ ਜੇਗਾ ਇਹਦੇ 'ਤੇ ਤੁਹਾਨੂੰ, ਮਹਿਰੂਨ ਮਿਲ ਜੇਗਾ ਇਹਦੇ ਤੁਹਾਨੂੰ, ਮੋਰ ਪੰਖੀ ਮਿਲ ਜੇਗਾ। ਸਿਰਫ ਤੇ ਸਿਰਫ ਆਪਾਂ ਤੁਹਾਨੂੰ ਇਹ ਦੇ ਦਾਂਗੇ 895 ਰੁਪਏ ਦੇ ਵਿੱਚ। 895 ਰੁਪਏ ਦੇ ਵਿੱਚ ਜੇ ਤਾਂ ਮਿਲਦਾ ਲੈ ਆਇਓ। ਲੋਕਾਂ ਵਾਂਗੂ ਅਸੀਂ ਨਹੀਂ ਜੇ ਵੇਚਦੇ ਹੈਗੇ 1500-1600 ਰੁਪਏ ਦਾ ਕਹਿ ਕੇ ਮੁੜ ਕੇ 1300 ਰੁਪਏ ਲੈ ਲੈਣਾ। 895 ਰੁਪਏ ਦੇ ਵਿੱਚ ਮਿਲਦਾ ਤੇ ਲੈ ਲਿਓ, ਨਹੀਂ ਮਿਲਦਾ ਤੇ ਮੁਲਤਾਨੀ ਕਲੈਕਸ਼ਨ ਤੇ ਆਓ। ਹਾਂਜੀ, ਛੇਤੀ ਆ ਜਿਓ ਸਾਡੀ ਦੁਕਾਨ ਦੇ ਉੱਤੇ ਸਿਰਫ ਤੇ ਸਿਰਫ 895 ਰੁਪਏ ਦੇ ਵਿੱਚ ਸ਼ਿਮਰ ਦਾ ਸੂਟ ਲੈਣ ਵਾਸਤੇ। ਵੀਡੀਓ ਦੱਬ ਕੇ ਕਰ ਦਿਓ ਸ਼ੇਅਰ, ਸ਼ੇਅਰ ਕਰਨ ਵਾਲੇ ਨੂੰ ਵਧੀਆ ਦਾਂਗੇ ਗਿਫਟ ਮੁਲਤਾਨੀ ਕਲੈਕਸ਼ਨ ਵੱਲੋਂ। ਸ਼ੇਅਰ ਕਰ ਦਿਓ ਦੱਬ ਕੇ, ਜਿਹੜਾ ਮੈਨੂੰ 50 ਸ਼ੇਅਰ ਕਰਕੇ ਸਕਰੀਨਸ਼ਾਟ ਪਾ ਦੇਗਾ, ਉਹਨੂੰ ਗਿਫਟ ਦਿੱਤਾ ਜਾਏਗਾ ਇੱਕ ਵਧੀਆ ਮੁਲਤਾਨੀ ਕਲੈਕਸ਼ਨ ਵੱਲੋਂ। ਲੋ ਜੀ, ਅਸੀਂ ਮਾੜੇ ਸੂਟ ਨਹੀਂ ਜੇ ਵੇਚਦੇ, ਕੁਆਲਿਟੀਆਂ ਹੁੰਦੀਆਂ ਸਾਡੇ ਸੂਟਾਂ ਦੇ ਵਿੱਚ। ਵੀਡੀਓ ਚੱਲਦੀ ਪਈ ਹੈ ਕਿ ਬੰਦ ਕਰਤੀ ਹੈ? ਹਾਂ, ਲੋ ਜੀ ਕੱਪੜਾ ਦੇਖੋ ਕਰੇਪ ਸਿਲਕ ਦਾ, ਕਰੇਪ ਸਿਲਕ ਦਾ ਵਰਕ ਦੇਖ ਲਓ, ਬਹੁਤ ਹੀ ਵਧੀਆ ਜੇ। ਦੁਪੱਟਾ ਵੇਖ ਲਓ ਇਹਦਾ, ਬਹੁਤ ਹੀ ਮਿੱਠੇ ਭਾਅ ਦੇਵਾਂਗੇ ਆਪਾਂ ਤੁਹਾਨੂੰ। ਤੇ ਕਲਰ ਆਪਸ਼ਨ ਦੇਖੋ, ਕਲਰ ਆਪਸ਼ਨ ਦੀ ਗੱਲ ਕਰੀਏ ਤੇ ਬਰਾਊਨ ਮਿਲ ਜੇਗਾ ਇਹਦੇ 'ਚ, ਮਸਟਰਡ ਮਿਲ ਜੇਗਾ, ਹੈਲੋ ਜੀ ਰੈੱਡ ਕਲਰ ਮਿਲ ਜੇਗਾ, ਮੋਰ ਪੰਖੀ ਕਲਰ ਮਿਲ ਜੇਗਾ ਇਹਦੇ 'ਚ ਤੁਹਾਨੂੰ ਮਿਲ ਜੇਗਾ ਜਾਮਣੀ ਜਾਮਣੀ ਜਾਮਣੀ। ਕੋਈ ਲੋਕਾਂ ਵਾਂਗੂ 2500 ਰੁਪਏ ਦਾ ਸੂਟ ਨਹੀਂ ਹੈਗਾ, ਸਿਰਫ ਤੇ ਸਿਰਫ ਇਹ ਸੂਟ ਆਪਾਂ ਤੁਹਾਨੂੰ ਦੇਣ ਵਾਲੇ ਆ 1895 ਰੁਪਏ ਦੇ ਵਿੱਚ। 1895 ਰੁਪਏ ਦੇ ਵਿੱਚ ਮਿਲਦਾ ਤੇ ਲਿਆ, ਨਹੀਂ ਮਿਲਦਾ ਤਾਂ ਮੁਲਤਾਨੀ ਕਲੈਕਸ਼ਨ ਬੈਠਾ ਜੀ। ਹਾਂਜੀ, ਜਿਹੜਾ ਮੈਂ ਨੈਕਸਟ ਦਿਖਾਉਣ ਜਾ ਰਿਹਾ, ਨੈਕਸਟ ਬਹੁਤ ਹੀ ਵਧੀਆ ਰਹਿਣ ਵਾਲਾ ਸੂਟ। ਤੇ ਜੇਕਰ ਰੇਟ ਦੀ ਗੱਲ ਕਰੀਏ ਤਾਂ ਰੇਟ ਬੜਾ ਹੀ ਮਿੱਠੇ ਭਾਅ ਦੇ ਵਿੱਚ ਤੁਹਾਨੂੰ ਦਾਂਗੇ ਆਪਾਂ। ਇਹ ਲਓ ਜੀ, ਜਾਮ ਕਾਟਨ ਲੈ ਕੇ ਆਇਆ ਤੁਹਾਡੇ ਵਾਸਤੇ, ਜਾਮ ਕਾਟਨ ਡਿਜ਼ਾਈਨਿੰਗ ਦੇਖ ਲਓ, 5 ਮੀਟਰ ਆਲ ਓਵਰ ਜਾਮ ਕਾਟਨ ਲੈ ਕੇ ਆਇਆ। ਕੋਈ ਲੋਕਾਂ ਵਾਂਗੂ 1300 ਰੁਪਏ ਦਾ, ਕੋਈ 1400 ਦਾ, ਕੋਈ 1500 ਰੁਪਏ ਦਾ ਨਹੀਂ, ਸਿਰਫ ਤੇ ਸਿਰਫ ਕੱਟ ਵਰਕ ਦੁਪੱਟੇ ਦੇ ਨਾਲ, ਪਿਓਰ ਸ਼ਿਫੋਨ ਦੁਪੱਟੇ ਦੇ ਨਾਲ ਕੱਟ ਵਰਕ ਡਿਜ਼ਾਈਨਿੰਗ ਦੇਖ ਲਓ, ਥ੍ਰੈਡ ਦਾ ਵਰਕ ਜੇ ਸਾਰਾ। ਕਲਰ ਆਪਸ਼ਨ ਦੇਖ ਲਓ ਜੀ, ਕੁਝ ਇਸ ਤਰ੍ਹਾਂ ਦੀ ਰਹਿਣ ਵਾਲੀ ਆ। ਸਿਰਫ ਤੇ ਸਿਰਫ ਆਪਾਂ ਤੁਹਾਨੂੰ ਇਹ ਸੂਟ ਦੇ ਦਾਂਗੇ 895 ਰੁਪਏ ਦੇ ਵਿੱਚ। 895 ਰੁਪਏ ਦੇ ਸਕਰੀਨਸ਼ਾਟ ਮਾਰੋ ਤਾਂ ਸੂਟ ਮੰਗਾ ਲਓ। ਰੇਟ ਤੋਂ ਕੋਈ ਬਾਰਗਨਿੰਗ ਨਾ ਕਰੇ ਪਲੀਜ਼। ਸਪੈਸ਼ਲ ਵੀਡੀਓ ਪਾਈ ਹੈ ਮੈਂ, ਵੀਡੀਓ ਦੇ ਵਿੱਚ ਵਾਰ-ਵਾਰ ਕਹਿ ਰਿਹਾ ਵਾਂ, ਕੋਈ ਉਧਾਰੀ ਨਹੀਂ, ਕੈਸ਼ ਚੱਕੀ ਦਾ ਤੇ ਕੈਸ਼ ਦਾਂਗੇ, ਠੀਕ ਹੈ। ਉਧਾਰੀ ਲਈ ਕੋਈ ਫੋਨ ਨਾ ਕਰੇ ਮੈਨੂੰ, ਨਾ ਹੀ ਉਧਾਰ ਦਿੰਦੇ ਆ ਤੇ ਨਾ ਅਸੀਂ ਵੇਚਦੇ ਆ ਤੇ ਨਾ ਸਾਨੂੰ ਮਿਲਦਾ ਆ, ਠੀਕ ਹੈ। 895 ਰੁਪਏ ਦੇ ਵਿੱਚ ਤੁਹਾਨੂੰ ਉਹ ਵਾਲਾ ਸੂਟ ਦੇ ਦਾਂਗੇ। ਲੋ ਜੀ, ਇੱਕ ਨਵੀਂ ਚੀਜ਼ ਲੈ ਕੇ ਆਇਆ ਤੁਹਾਡੇ ਵਾਸਤੇ ਮੈਂ ਬੜੇ ਮਿੱਠੇ ਭਾਅ ਦੇ ਵਿੱਚ।
ਇਹ ਲਓ ਜੀ, ਮਸਲੀਨ ਦਾ ਰਹਿਣ ਵਾਲਾ ਜੇ ਸੂਟ, ਕੱਪੜਾ ਬੜਾ ਵਧੀਆ, ਨਵੀਆਂ ਚੀਜ਼ਾਂ ਬੁਟੀਕ ਦੀਆਂ। ਲੋ ਜੀ, ਘੇਰਾ ਦਿਖਾ ਪੁੱਤਰ ਓਏ। ਘੇਰਾ ਦੇਖੋ, ਥ੍ਰੈਡ ਵਰਕ ਦੇ ਨਾਲ ਆਲ ਓਵਰ ਪ੍ਰਿੰਟ ਤੇ ਦੁਪੱਟਾ ਹੀ ਬੜਾ ਵਧੀਆ ਤੇ ਜਿਹੜਾ ਭਾਅ ਮਿੱਠਾ, ਸ਼ੱਕਰ ਖੰਡ ਤੋਂ ਵੀ ਮਿੱਠਾ ਭਾਅ। ਕੰਟਰਾਸਟ ਦੁਪੱਟੇ ਦੇ ਨਾਲ ਚੈੱਕ ਕਰੋ ਕਲਰ ਆਪਸ਼ਨ। ਸਿਰਫ ਤੇ ਸਿਰਫ ਆਪਾਂ ਤੁਹਾਨੂੰ ਇਹ ਦੇਣਾ ਆ ਸਿਰਫ ਤੇ ਸਿਰਫ 1295 ਰੁਪਏ ਦੇ ਵਿੱਚ। ਕੋਈ 1800 ਦਾ, ਕੋਈ 1900 ਦਾ ਨਹੀਂ, 1295 ਰੁਪਏ ਦੇ ਵਿੱਚ ਸਿੰਗਲ ਸੂਟ ਵੀ ਮੰਗਾ ਸਕਦੇ ਹੋ। ਜਿੱਥੇ ਮਰਜ਼ੀ ਮੰਗਾਓ, ਦੁਕਾਨ ਤੇ ਵਿਜ਼ਿਟ ਕਰੋ। ਲੋ ਜੀ, ਜਾਮ ਦੇ ਉੱਤੇ ਲੈ ਕੇ ਆਏ ਆ ਆਪਾਂ ਤੁਹਾਡੇ ਲਈ। ਜਾਮ ਪ੍ਰਿੰਟਡ ਲੈ ਕੇ ਆਏ ਆਪਾਂ ਤੁਹਾਡੇ ਲਈ। ਡਿਜ਼ਾਈਨ ਦੇਖੋ ਤੇ ਇਹਦੇ ਵਿੱਚ ਵੀ ਤੁਹਾਨੂੰ ਦਾਂਗੇ ਆਪਾਂ ਸਲਵਾਰ ਵਰਕ। ਸਲਵਾਰ ਵਰਕ ਦੇਖੋ ਕਿੰਨਾ ਜੇ ਪਿਆਰਾ। ਮੂੰਹ ਆਪਣੇ ਵੱਲ ਕਰ ਲਿਆ, ਐ ਲਓ ਤੁਹਾਡੇ ਵੱਲ ਕਰ ਦੇਣਾ। ਐ ਲਓ ਜੀ, ਸਲਵਾਰ ਵਰਕ ਦਿਖਾ ਓਏ ਮੁੰਡਿਆ। ਤੇ ਜਿਹੜਾ ਦੁਪੱਟਾ ਰਹਿਣ ਵਾਲਾ ਜੇ, ਦੁਪੱਟਾ ਵੀ ਬਹੁਤ ਵਧੀਆ। ਸਿਰਫ ਤੇ ਸਿਰਫ ਵਧੀਆ ਰੇਟ ਦੇ ਵਿੱਚ ਦਾਂਗੇ, ਕਿਉਂਕਿ ਸਾਡਾ ਸਰਪੰਚ ਸਾਹਿਬ ਸਾਨੂੰ ਕਹਿੰਦੇ ਨੇ ਕਿ ਭਾਜੀ ਵਧੀਆ ਵਧੀਆ ਰੇਟ 'ਚ ਸੂਟ ਦਿਆ ਕਰੋ। ਕਿ ਨਹੀਂ ਸਰਪੰਚ ਸਾਹਿਬ? ਅੱਜ ਸਰਪੰਚ ਸਾਹਿਬ ਸਾਡੀ ਵੀਡੀਓ ਬਣਾ ਰਹੇ ਨੇ। ਤੇ ਆ ਲਓ ਦੁਪੱਟਾ ਦੇਖੋ, ਕਲਰ ਆਪਸ਼ਨ ਦੀ ਗੱਲ ਕਰਾਂ, ਕਲਰ ਆਪਸ਼ਨ ਬਹੁਤ ਹੀ ਸੋਹਣਾ। ਸਿਰਫ ਤੇ ਸਿਰਫ, ਸਿਰਫ ਤੇ ਸਿਰਫ, ਸਿਰਫ ਤੇ ਸਿਰਫ 1335 ਰੁਪਏ ਦੇ ਵਿੱਚ ਸੂਟ ਲੈ ਲਓ। ਜੇ ਮਿਲਦਾ ਤੇ ਲਿਆਇਓ, ਨਹੀਂ ਮਿਲਦਾ ਤੇ ਤੁਹਾਡਾ ਭਰਾ ਬੈਠਾ ਆ, ਮੰਨੂ ਸਿੰਘ ਮੁਲਤਾਨੀ ਬੈਠਾ, ਸੂਟ ਲੈ ਜਾਓ, ਨਹੀਂ ਮਿਲਣੇ। ਛੇਤੀ ਛੇਤੀ ਕਰ ਲਓ ਆਰਡਰ। 1335 ਰੁਪਏ ਦੇ ਵਿੱਚ ਸਕਰੀਨਸ਼ਾਟ ਮਾਰੋ ਤੇ ਸੂਟ ਲੈ ਜਾਓ। ਆਏ ਹਾਏ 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 ਹਾਏ, ਆਹ ਸੂਟ ਵਿਖਾਵਾਂਗਾ ਤੁਹਾਨੂੰ, ਆਹ ਸੂਟ ਵਿਖਾਵਾਂਗਾ ਤੁਹਾਨੂੰ, ਪਰ ਬਾਅਦ ਦੇ ਵਿੱਚ। ਐ ਲਓ ਜੀ, ਚੱਕੋ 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 ਚੱਕੋ। ਬਲੈਤ ਸੂਟ ਦਿਆਂਗੇ ਜੀ, ਬਲੈਤ ਸੂਟ। ਚੱਕੋ ਜੀ, ਬਲੈਕ ਸੂਟ ਕੋਟਨ ਦੇ ਵਿੱਚ। ਐ ਲਓ, ਵਾਈਟ ਵਰਕ ਦੇ ਨਾਲ, ਦੁਪੱਟਾ ਵੀ ਵਾਈਟ ਵਰਕ ਦੇ ਨਾਲ। ਭਾਅ ਬੜਾ ਹੀ ਮਿੱਠਾ, ਮਿੱਠੇ ਭਾਅ ਦੇ ਉੱਤੇ ਮੁਲਤਾਨੀ ਕਲੈਕਸ਼ਨ ਦੇਗਾ ਤੁਹਾਨੂੰ ਵਧੀਆ ਵਧੀਆ ਰੇਟ। ਪਹਿਲਾਂ ਤਾਂ ਕਲਰ ਆਪਸ਼ਨ ਦੇਖੋ, ਬਲੈਕ, ਮੋਰ ਪੰਖੀ, ਮਰਜੈਂਟਾ ਤੇ ਗ੍ਰੀਨ। ਸਿਰਫ ਤੇ ਸਿਰਫ ਤੁਹਾਨੂੰ ਇਹ ਦਾਂਗੇ ਆਪਾਂ 1335 'ਚ। ਚੱਕੋ ਯਾਰ, ਆ ਵੀ 1335 ਵਿੱਚ ਲਓ, ਸਿੰਗਲ ਸੂਟ ਮੰਗਾਓ, ਜਿੱਥੇ ਮਰਜ਼ੀ ਆਰਡਰ ਕਰ ਲਓ।
ਐ ਲੋ ਜੀ, ਐ ਲੋ, ਇਦਾਂ ਦਾ ਸੂਟ ਨਹੀਂ ਜੇ ਮਿਲਣਾ। ਦਿਖਾਣਾ ਤੁਹਾਨੂੰ, ਸਪੈਸ਼ਲ ਤਿਆਰ ਕਰਵਾਇਆ ਤੁਹਾਡੇ ਵਾਸਤੇ, ਸਪੈਸ਼ਲ। ਦਿਖਾ ਓਏ। ਲੋ ਜੀ, ਸਪੈਸ਼ਲ ਵਰਕ ਦੇਖ ਲਓ, ਸਾਰਾ ਹੈਂਡ ਵਰਕ ਦਾ ਆ ਪੀਸ। ਫਰੰਟ ਹੈਵੀ ਰਹਿਣ ਵਾਲੀ, ਬਾਜੂ ਤੇ ਵਰਕ ਮਿਲਣ ਵਾਲਾ। ਦੁਪੱਟਾ ਵੀ ਤੁਹਾਨੂੰ ਇਦਾਂ ਦਾ ਹੀ ਦਾਂਗਾ। ਦੁਪੱਟਾ ਕੋਈ ਤੁਹਾਡੇ ਨਾਲ ਕਾਣੀ ਵੰਡ ਨਹੀਂ ਕਰਾਂਗਾ ਕਿ ਸੂਟ ਵਧੀਆ ਬਣਾਤਾ ਤੇ ਦੁਪੱਟਾ ਮਾੜਾ ਲਾਤਾ, ਉਹ ਕੰਮ ਨਹੀਂ ਸਾਡੇ ਕੋਲ। ਐ ਲੋ, ਦੁਪੱਟਾ ਵੀ ਤੁਹਾਨੂੰ ਇਦਾਂ ਦਾ ਮਿਲਣ ਵਾਲਾ ਹੈਂਡ ਵਰਕ ਦੇ ਉੱਤੇ। ਪੀਸ ਦੀ ਗੱਲ ਕਰੀਏ, ਚੱਕੋ, ਸਿੰਗਲ ਸੂਟ ਅਵੇਲੇਬਲ, ਜਿੰਨੇ ਮਰਜ਼ੀ ਪੀਸ ਚੱਕੋ। ਸਿਰਫ ਤੇ ਸਿਰਫ ਜਿਹੜਾ ਰੇਟ ਰਹਿਣ ਵਾਲਾ ਹੈ ਨਾ, ਰੇਟ ਬੜਾ ਹੀ ਮਿੱਠੇ ਭਾਅ ਦੇ ਉੱਤੇ, ਸਿਰਫ ਤੇ ਸਿਰਫ 3595 ਰੁਪਏ ਦੇ ਵਿੱਚ। 3595 ਰੁਪਏ ਦੇ ਵਿੱਚ ਸੂਟ ਮਿਲਦਾ ਲੈ ਆਇਓ, ਨਹੀਂ ਮਿਲਦਾ ਤਾਂ ਮੈਂ ਬੈਠਾ ਆ। 3595 ਰੁਪਏ ਦੇ ਹੈਂਡ ਵਰਕ ਮਿਲ ਜੇ। 5-5 ਹਜ਼ਾਰ, 7-7 ਹਜ਼ਾਰ, 8-8 ਹਜ਼ਾਰ ਰੁਪਇਆ ਮੰਗਣਗੇ। ਸਾਡੀ ਦੁਕਾਨ ਦਾ ਖਰਚਾ ਬੜਾ ਆ ਘੱਟ, ਤੇ ਇਸੇ ਕਰਕੇ ਅਸੀਂ ਤੁਹਾਡੇ ਕੋਲੋਂ ਰੇਟ ਜਾਇਜ਼ ਜਾਇਜ਼ ਲੈਂਦੇ ਆ। ਲੋਕਾਂ ਦੇ ਖਰਚੇ ਬੜੇ ਨੇ ਜੀ, ਤੁਹਾਡੇ 'ਚੋਂ ਕੱਢਣੇ ਨੇ, ਠੀਕ ਨੇ। ਆ ਜਾਓ, 3595 ਰੁਪਏ ਦੇ ਵਿੱਚ ਹੈਂਡ ਵਰਕ ਦਾ ਪੀਸ ਲੈ ਜਾਓ। ਹਾਂਜੀ, ਐ ਲੋ, ਨੈਕਸਟ ਵੈਰਾਈਟੀ ਜਿਹੜੀ ਮੈਂ ਲੈ ਕੇ ਆਇਆ ਵਾਂ, ਨੈਕਸਟ ਬਹੁਤ ਹੀ ਵਧੀਆ ਮਿੱਠੇ ਭਾਅ ਦੇ ਉੱਤੇ ਲੈ ਕੇ ਆਏ ਆ ਆਪਾਂ। ਬੜੇ ਮਿੱਠੇ ਰੇਟ ਦੇ ਵਿੱਚ ਲੈ ਕੇ ਆਏ ਆ ਆਪਾਂ ਤੁਹਾਡੇ ਲਈ ਲੀਜੀ ਬੀਜੀ, ਲੀਜੀ ਬੀਜੀ ਦੇ ਉੱਤੇ ਲੈ ਕੇ ਆਏ ਆ। ਲੋ ਜੀ, ਕਢਾਈ ਰਹਿਣ ਵਾਲੀ ਆ ਫਰੰਟ ਵਾਈਟ ਧਾਗੇ ਦੇ ਨਾਲ, ਦੁਪੱਟਾ ਰਹਿਣ ਵਾਲਾ ਇਸ ਤਰ੍ਹਾਂ ਦਾ। ਸਿਰਫ ਤੇ ਸਿਰਫ ਆਪਾਂ ਤੁਹਾਨੂੰ ਦਾਂਗੇ 695 ਰੁਪਏ ਦੇ ਵਿੱਚ, ਸਿਰਫ ਤੇ ਸਿਰਫ 695 ਰੁਪਏ ਦੇ ਵਿੱਚ ਪਾਰਟੀ ਵੇਅਰ ਸੂਟ ਰੱਖੜੀ ਦਾ ਸਪੈਸ਼ਲ ਲਓ ਆਪਣੀਆਂ ਭੈਣਾਂ ਲਈ, ਖੁਸ਼ ਹੋ ਕੇ ਜਾਣ ਜੀ। ਸਿਰਫ ਤੇ ਸਿਰਫ 695 ਰੁਪਏ ਦੇ ਵਿੱਚ। ਇਹ ਲਓ, ਇੱਕ ਹੋਰ ਚੱਕੋ। ਇਹ ਡਿਜ਼ਾਈਨਿੰਗ ਅਲੱਗ ਰਹਿਣ ਵਾਲੀ ਹੈ, ਇਹ ਡਿਜ਼ਾਈਨਿੰਗ ਅਲੱਗ ਰਹਿਣ ਵਾਲੀ ਹੈ। 695 ਰੁਪਏ ਦੇ ਵਿੱਚ ਆਪਾਂ ਤੁਹਾਨੂੰ, ਇਹ ਲਓ, 695 ਰੁਪਏ ਦੇ ਵਿੱਚ ਚੱਕੋ। ਠੀਕ ਹੈ, ਸਕਰੀਨਸ਼ਾਟ ਮਾਰੋ ਤੇ ਛੇਤੀ ਮੰਗਾਓ। ਪਿਆ ਰਹਿਣ ਦੇ, ਕਹਿੰਦਾ ਕੁਛ ਤੈਨੂੰ। ਹੈਲੋ ਜੀ, ਨੈਕਸਟ ਇੱਕ ਹੋਰ ਸੂਟ ਲੈ ਕੇ ਆਏ ਆ ਆਪਾਂ ਤੁਹਾਡੇ ਲਈ। ਹੈਲੋ ਜੀ, ਚੱਕੋ ਸੂਟ।
ਬਹੁਤ ਹੀ ਵਧੀਆ ਵੀ ਸ਼ੇਪ ਦੇ ਉੱਤੇ ਲੈ ਕੇ ਆਏ ਆ ਆਪਾਂ। ਨੈਕ ਤੇ ਵਰਕ ਦੇਖ ਲਓ, ਵੀ ਸ਼ੇਪ ਤੇ ਘੇਰੇ ਤੇ ਵਰਕ ਦੇਖ ਲਓ। ਇਸ ਤੋਂ ਬਾਅਦ ਪਲੱਸ ਪੁਆਇੰਟ ਹੈ ਜੀ ਇਹਦਾ ਸਲਵਾਰ ਵਰਕ। ਸਿਰਫ ਤੇ ਸਿਰਫ ਲੋਕਾਂ ਵਾਂਗੂ ਅਸੀਂ 1800-1900 ਰੁਪਏ ਦਾ ਸੂਟ ਨਹੀਂ ਜੇ ਵੇਚਣਾ, ਸਿਰਫ ਤੇ ਸਿਰਫ 995 ਰੁਪਏ ਦੇ ਵਿੱਚ ਸੂਟ ਤੁਹਾਨੂੰ ਦੇ ਦਾਂਗੇ। ਦੁਪੱਟਾ ਦੇਖ ਲਓ ਨਾਲ, ਦੁਪੱਟਾ ਬਹੁਤ ਸੋਹਣਾ 995 ਰੁਪਏ ਦੇ ਵਿੱਚ। 1000 ਰੁਪਇਆ ਵੀ ਪੂਰਾ ਨਹੀਂ ਦੇ ਲੈਣਾ, 5 ਰੁਪਏ ਵਾਪਸ ਦਾਂਗੇ ਤੁਹਾਨੂੰ। 995 ਰੁਪਏ ਦੇ ਵਿੱਚ ਮਿਲਦਾ ਤੇ ਲਿਆਇਓ, ਨਹੀਂ ਤੇ ਮੁਲਤਾਨੀ ਕਲੈਕਸ਼ਨ ਬੈਠਾ ਜੇ ਸਿਰਫ ਤੇ ਸਿਰਫ 995 ਰੁਪਏ ਦੇ ਵਿੱਚ। ਸਕਰੀਨਸ਼ਾਟ ਮਾਰੋ ਤੇ ਸੂਟ ਮੰਗਾ ਲਓ ਆਪਣੇ ਘਰ, ਠੀਕ ਹੈ ਜੀ। ਛੇਤੀ ਛੇਤੀ ਮੈਂ ਵੇਟ ਕਰ ਰਿਹਾ ਤੁਹਾਡੇ ਆਰਡਰਾਂ ਦੀ, ਛੇਤੀ ਕਰ ਲਓ। ਲਓ ਜੀ, ਇਸ ਤੋਂ ਬਾਅਦ ਜਿਹੜਾ ਤੁਹਾਨੂੰ ਮੈਂ ਡਿਜ਼ਾਈਨ ਦਿਖਾਉਣ ਜਾ ਰਿਹਾ ਵਾਂ, ਇਹ ਲਓ। ਆਲ ਓਵਰ ਸੂਟ ਰਹਿਣ ਵਾਲਾ ਜੀ, ਬਹੁਤ ਹੀ ਵਧੀਆ, ਚਾਹੇ ਬੁਟੀਕ ਦਾ ਤਿਆਰ ਕਰੋ। ਤੇ ਵਰਕ ਦੇਖੋ, ਪ੍ਰਿੰਟ ਵੇਖੋ, ਪ੍ਰਿੰਟ ਵਧੀਆ, ਫੁੱਲ ਪਿਓਰ ਦਾ ਦੁਪੱਟਾ ਪ੍ਰਿੰਟਡ ਰਹਿਣ ਵਾਲਾ ਆ। ਕਲਰ ਆਪਸ਼ਨ ਦੀ ਗੱਲ ਕਰਾਂ ਤਾਂ ਕਲਰ ਆਪਸ਼ਨ ਬਹੁਤ ਹੀ ਸੋਹਣਾ ਰਹਿਣ ਵਾਲਾ। ਫੋਟੋ ਵਾਲਾ ਪੀਸ ਜੇ, ਫੋਟੋ ਦਿਖਾ ਮੁੰਡਿਆ, ਫੋਟੋ ਵਾਲਾ ਪੀਸ ਜੇ, ਠੀਕ ਹੈ ਜੀ, ਮਾਨਿਆ ਕੰਪਨੀ ਦਾ। ਤੇ ਛੇਤੀ ਛੇਤੀ ਕਰ ਲਓ ਆਰਡਰ। ਕਲਰ ਆਪਸ਼ਨ ਦੇਖ ਲਓ, ਸਿਰਫ ਤੇ ਸਿਰਫ 895, 895 ਰੁਪਏ ਦੇ ਵਿੱਚ ਸੂਟ ਚੱਕੋ। ਮੁਲਤਾਨੀ ਕਲੈਕਸ਼ਨ ਮਿਲਦਾ ਲਿਆ, ਨਹੀਂ ਮਿਲਦਾ ਤਾਂ ਤੁਹਾਡਾ ਭਰਾ ਬੈਠਾ ਜੀ। 895 ਰੁਪਏ ਦੇ ਵਿੱਚ ਹੋਲਸੇਲ ਪ੍ਰਾਈਸ ਦੇ ਵਿੱਚ ਸਿੰਗਲ ਸੂਟ ਅਵੇਲੇਬਲ ਹੈ, ਜਿੱਥੇ ਮਰਜ਼ੀ ਮੰਗਾ ਲਓ, ਪਾ ਦਿਆਂਗੇ ਗਾਹ। ਲੋਕਾਂ ਵਾਂਗੂ ਬੱਕ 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 ਨਹੀਂ ਜੇ ਕਰਦੇ, ਕੰਮ ਵੀ ਕਰਕੇ ਦਿਖਾਉਂਦੇ ਆ। ਆ ਲਓ,
Last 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 suit ਵਿਖਾ ਰਿਹਾ, ਲਾਸਟ ਸਾਡੀ ਵੀਡੀਓ ਦਾ ਲਾਸਟ ਸੂਟ। ਛੇਤੀ ਛੇਤੀ ਕਰ ਲਓ ਆਰਡਰ। ਜਿਹੜਾ ਸਾਡੀ ਵੀਡੀਓ ਦੇ ਵਿੱਚ ਦੱਸੇਗਾ ਜੇ ਕਿੰਨੇ ਸੂਟ ਸੀ, ਉਹਨੂੰ ਇੱਕ ਵਧੀਆ ਗਿਫਟ ਦਿੱਤਾ ਜਾਏਗਾ। ਵੀਡੀਓ ਦੇਖ ਕੇ ਲਾਸਟ 'ਚ ਜਿਹੜਾ ਦੱਸੇਗਾ ਕਿ ਕਿੰਨੇ ਸੂਟ ਦੇ ਵਿੱਚ ਤੁਹਾਨੂੰ ਆਪਾਂ ਦਿਖਾਇਆ, ਕਿੰਨੇ ਸੂਟ ਆਪਾਂ ਖੋਲ੍ਹੇ ਸੀ ਤੇ ਕਿੰਨੇ ਦਿਖਾਏ ਨੇ ਤੇ ਕਿੰਨੇ ਸੈੱਟ ਵਿਖਾਏ ਨੇ, ਜਿਹੜਾ ਕਲੀਅਰ ਦੱਸੇਗਾ ਉਹਨੂੰ ਆਪਾਂ ਗਿਫਟ ਦਾਂਗੇ ਮੁਲਤਾਨੀ ਕਲੈਕਸ਼ਨ ਵੱਲੋਂ। ਚੱਕੋ ਜੀ, ਇਹ ਲਓ, ਗਲੇਸ ਕਾਟਨ ਦਾ ਘੇਰਾ ਵਰਕ ਦੇਖੋ, ਬਹੁਤ ਹੀ ਸੋਹਣਾ ਡੋਟ ਦੇ ਵਿੱਚ। ਕਲਰ ਆਪਸ਼ਨ ਦੀ ਗੱਲ ਕਰੀਏ ਤਾਂ ਕਲਰ ਆਪਸ਼ਨ ਤੁਹਾਨੂੰ ਰਹਿਣ ਵਾਲਾ ਜੇ ਇਹਦੇ 'ਚ ਕੁਝ ਆਈਸਕ੍ਰੀਮ ਚਾਟ।
ਛੇਤੀ ਛੇਤੀ ਕਰ ਲਓ ਆਰਡਰ, ਸਿਰਫ ਤੇ ਸਿਰਫ। ਇਹ ਲਓ, ਇੱਕ ਹੋਰ ਡਿਜ਼ਾਈਨਿੰਗ ਚੱਕੋ ਛੇਤੀ ਛੇਤੀ, ਆ ਵਾਈਟ ਲੈਸ ਦੇ ਨਾਲ, ਉਹ ਵਰਕ ਦੇ ਨਾਲ। ਛੇਤੀ ਛੇਤੀ ਕਰ ਲਓ ਆਰਡਰ। ਸਿਰਫ ਤੇ ਸਿਰਫ ਆਪਾਂ ਤੁਹਾਨੂੰ ਇਹ ਸੂਟ ਦੇ ਦੇਣਾ ਆ 1365 ਰੁਪਏ ਦੇ ਵਿੱਚ। 1365 ਰੁਪਏ ਦੇ ਵਿੱਚ ਦਾਂਗੇ। ਲੋਕਾਂ ਵਾਂਗੂ 1800-1900 ਦਾ ਸੂਟ ਨਹੀਂ ਦੇਣਾ, 1365 ਰੁਪਏ ਦੇ ਵਿੱਚ ਆਪਾਂ ਤੁਹਾਨੂੰ ਇਹ ਦੇ ਦੇਣਾ। ਸਕਰੀਨਸ਼ਾਟ ਮਾਰੋ ਤੇ ਵਿਜ਼ਿਟ ਕਰੋ, ਮੈਂ ਤਾਂ ਕਹਾਂਗਾ ਵਿਜ਼ਿਟ ਕਰੋ ਤੇ ਹੋਰ ਵੀ ਵੈਰਾਈਟੀਆਂ ਦੇਖੋ ਸਾਡੀ ਦੁਕਾਨ ਦੇ ਉੱਤੇ, ਤੇ ਆਪ ਦਾ ਦਿਨ ਬਹੁਤ ਹੀ ਵਧੀਆ ਨਿਕਲੇ।
ਭੈਣ ਭਰਾਵਾਂ ਚ ਵਿੱਚ ਰਖੜੀ ਮਨਾਓ ਬਹੁਤ ਹੀ ਸੁਚੱਜੇ ਤੇ ਪਿਆਰੇ ਢੰਗ ਦੇ ਨਾਲ। ਪਿਆਰ ਵਧਾਓ, ਆਸ-ਪਾਸ ਪਿਆਰ ਵਧਾਓ, ਠੀਕ ਹੈ ਜੀ। ਪਿਆਰ ਵਧਾਓਗੇ ਤੇ ਪਿਆਰ ਮਿਲੇਗਾ, ਨਫ਼ਰਤ ਵਧਾਓਗੇ ਤਾਂ ਨਫ਼ਰਤ ਮਿਲੇਗੀ। ਉਹ ਤੁਹਾਡੀ ਚੁਆਇਸ ਹੈ ਕਿ ਤੁਸੀਂ ਕੀ ਕਰਨਾ ਚਾਹੁੰਦੇ ਹੋ, ਠੀਕ ਹੈ ਜੀ। ਇੰਨੀ ਕੁ ਵੀਡੀਓ ਦੀ ਇਜਾਜ਼ਤ ਦਿਓ ਸਾਨੂੰ, ਛੇਤੀ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋਈਏ ਤੇ ਨਵੀਂ ਵੀਡੀਓ ਲੈ ਕੇ ਅਸੀਂ ਆਈਏ। ਧੰਨਵਾਦ।